Baba ਘਰੇ ਹੀ ਆ।
ਕਿਹੜਾ ਸ਼ੇਰਾ?
ਹੋਰ Baba?
ਵਧੀਆ ਵਧੀਆ ਸ਼ੇਰਾ। ਹੋ ਮਾਸਟਰ ਜੀ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ।
ਹੋਰ ਕਿਵੇਂ ਆ?
ਹਾਂ ਹਾਂ, ਵਧੀਆ।
ਹਾਂ, ਆ ਜਾਓ, ਚਾਹ ਚੂ, ਚਾਹ ਦਾ ਪੇਲਾ।
ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ, ਬਾਹਰੋਂ ਆਏ ਆ ਖੇਤੀਬਾੜੀ ਮਹਿਕਮੇ ਵਾਲੇ ਬੰਦੇ।
ਤੇ ਸੱਦ ਲਾ ਸ਼ੇਰਾ ਉਹਨਾਂ ਨੂੰ, ਆਪਾਂ ਚਾਹ ਚੂ ਸਾਰਾ ਕੁਛ ਹੈਗਾ।
ਕੋਈ ਨੀ, ਡਿਊਟੀਆਂ ਲੱਗੀਆਂ ਨਾਲ ਤੇ ਉਹਨਾਂ ਨਾਲ।
ਛਾਵੇਂ ਆ ਜਾਓ।
ਗੱਲ ਕਰੀਂ ਵਧੀਆ।
ਉਹ ਗਰਮੀ ਵਾਲੀ ਆ, ਛਾਵੇਂ ਆ ਜਾਓ, ਛਾਵੇਂ।
ਗੱਲ ਵਧੀਆ, ਸਹਿਜ ਮਤੇ ਨਾਲ ਕਰੀਂ।
ਹਾਂ ਹਾਂ ਸ਼ੇਰਾ, ਜਿਵੇਂ ਆਖੇਂ ਉਵੇਂ ਕਰਾਂਗੇ ਆਪਾਂ। ਕੀ ਆਂਹਦੇ ਆ?
ਹਾਂ, ਆਓ ਜੀ ਅਫਸਰ ਸਾਹਿਬ, ਆ ਕਰੋ ਗੱਲ।
ਹਰਜੀਤ ਸਿੰਘ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਹੋਰ ਸ਼ੇਰਾ, ਕੀ ਹਾਲ ਹੈ?
ਇਹ Baba ਆਪਣਾ ਖੇਤੀਬਾੜੀ ਮਹਿਕਮੇ ਚੋਂ ਆਏ ਆ।
ਅੱਛਾ ਅੱਛਾ ਅੱਛਾ।
ਡਿਊਟੀਆਂ ਲੱਗੀਆਂ ਸਾਰਿਆਂ ਦੀਆਂ ਆਪਣੀਆਂ।
ਉਹ ਜਿਹੜਾ ਬਠਿੰਡੇ ਪੁਲ ਦੇ ਥੱਲੇ ਆ ਦਫ਼ਤਰ ਤੁਹਾਡਾ?
ਉੱਥੋਂ ਆਏ ਆ।
ਉੱਥੇ ਸ਼ੇਰਾ ਮੈਂ ਕੇਰਾਂ ਗਿਆ ਸੀ ਬੀ ਲੈਣ। ਅੱਛਾ। ਉਹ ਬੀ ਵਧੀਆ ਦਿੰਦੇ ਆ ਮੁੰਡੇ।
ਤਾਇਆ, ਬੀ ਤਾਂ ਮੇਰੀ ਗੱਲ ਸੁਣ, ਬੀ ਤਾਂ ਦਿੰਦੇ ਆ। ਹਾਂ। ਸਖਤਾਈ ਆ ਬਹੁਤ ਜ਼ਿਆਦਾ ਸਰਕਾਰ ਦੀ।
ਨਾ, ਕੀ ਹੋ ਗਿਆ?
ਤਾਂ ਪਿਛਲੀ ਵਾਰ ਤੂੰ ਅੱਗ ਲਾਈ ਸੀ ਨਾ ਪਰਾਲੀ ਨੂੰ।
ਹਾਂ, ਲਾਤੀ ਸੀ ਸ਼ੇਰਾ, ਲਾਤੀ ਸੀ। ਆਪਾਂ ਮੁੱਕਰਦੇ ਨਹੀਂ ਜਾ ਮਾਸਟਰ, ਕੱਲ ਨੂੰ ਜਾਨ ਦੇਣੀ ਆ ਰੱਬ ਨੂੰ।
ਕੀ ਹੈ ਤਾਇਆ, ਮੇਰੀ ਗੱਲ ਸੁਣ ਲਾ। ਇਹ ਚ ਸਰਕਾਰ ਨੇ ਕੀ ਕੀਤਾ, ਸਾਰੇ ਖੇਤੀਬਾੜੀ ਮਹਿਕਮੇ ਵਾਲਿਆਂ ਦੀਆਂ, ਸਾਰੇ ਸਕੂਲ ਵਾਲੇ ਮੈਡਮਾਂ, ਟੀਚਰਾਂ, ਸਾਰਿਆਂ ਦੇ A to Z ਡਿਊਟੀਆਂ ਲਾ
ਤੁਹਾਡੀਆਂ ਵੀ ਡਿਊਟੀਆਂ ਲਾ
ਡਿਊਟੀਆਂ ਲਾਤੀਆਂ ਜੀ ਸਾਡੀਆਂ ਇਹ।
ਤੁਹਾਡੇ ਨੂੰ ਕਹੋ ਸਰਕਾਰ ਨੂੰ, ਜਵਾਕਾਂ ਨੂੰ ਪੜ੍ਹਾਇਓ ਨਾ, ਇਹਨਾਂ ਨੂੰ ਅੱਗ ਬਾਲਣ ਤੇ ਰੱਖ ਲਓ।
ਹਾਂ।
ਉਹ ਤਾਇਆ, ਇਹ ਵੀ ਜ਼ਰੂਰੀ ਹੈ।
ਕੀ ਜ਼ਰੂਰੀ ਆ?
ਮੇਰੀ ਗੱਲ ਸੁਣ ਲਾ, ਹੁਣ ਜੇ ਤੂੰ ਅੱਗ ਲਾਈ, ਸੈਟਲਾਈਜ਼ਰ ਲੱਗੇ ਵੇ ਆ, ਫੇਰ ਨਾ ਆਖੀਂ ਮੇਰੇ ਤੇ ਪਰਚਾ ਹੋ।
ਹਾਂ। ਨਹੀਂ, ਜਿਹੜਾ ਧੂੰਆਂ ਹੁਣ ਦਿੱਲੀ ਨੂੰ ਤਾਂ ਖਤਰਾ ਹੀ ਨਹੀਂ ਰਹਿ ਗਿਆ।
ਕਿਉਂ?
ਕੇਜਰੀਵਾਲ ਤਾਂ ਚੰਡੀਗੜ੍ਹ ਆਇਆ ਬੈਠਾ, ਦਿੱਲੀ ਧੂੰਆਂ ਜਾ ਕੇ ਉਹਨੂੰ ਕੱਲਾ ਨੁਕਸਾਨ ਕਰਦਾ ਸੀ।
ਤਾਇਆ, ਉਹਨੂੰ ਕਿਉਂ, ਇਹ ਸਾਰੇ ਆਪਣੇ ਛੋਟੇ ਬੱਚਿਆਂ ਨੂੰ, ਪਰਿਵਾਰ ਵਾਲੇ।
ਨਹੀਂ, ਉਹ ਤਾਂ ਆਪਾਂ ਗੱਲ ਮੈਂ ਤੈਨੂੰ ਗੱਲ ਦੱਸਦਾ ਵੀ ਸਾਡਾ ਧੂੰਆਂ ਤਾਂ ਵੱਧ ਤੋਂ ਵੱਧ 5 ਦਿਨ ਆ, 7 ਦਿਨ ਆ।
ਸਾਰਾ ਨੁਕਸਾਨ ਕਰਦਾ ਇਹ। ਹਾਂ।
ਕਿੰਨੇ ਭੱਠੇ ਚੱਲੀ ਜਾਂਦੇ ਆ, ਆਹ ਰਿਫਾਈਨਰੀ ਚੱਲੀ ਜਾਂਦੀ ਆ, ਲੱਖਾਂ ਕਰੋੜਾਂ ਮਣ। ਆ ਜਿਹੜੀ ਆਪਣੇ ਬਾਜੇਖਾਨੇ ਕੋਲੇ ਫੈਕਟਰੀ ਲੱਗੀ ਆ, ਇਹ 12 ਮਹੀਨੇ 30 ਦਿਨ ਕਿੰਨਾ ਪ੍ਰਦੂਸ਼ਣ ਕਰੀ ਜਾਂਦੀ ਆ।
ਇਹ ਸਾਡੇ ਤਾਂ ਫਿਰ ਡਿਊਟੀਆਂ ਲੱਗੀਆਂ।
ਸਾਡੀਆਂ ਤਾਂ ਡਿਊਟੀਆਂ ਲੱਗੀਆਂ ਸਾਨੂੰ।
ਤੇਰਾ ਖੇਤ ਸੈਟਲਾਈਜ਼ਰ ਕਿਹੜਾ ਵੱਜਦਾ ਉਹ?
ਹਾਂ, ਸੈਟਲਾਈਜ਼ਰ।
ਹਾਂ, ਸੈਟਲਾਈਜ਼ਰ।
ਹਾਂ।
ਨਾ ਹੁਣ ਇਹ ਅੱਜ ਸਵੇਰ ਚ ਚੜਾਉਂਗੇ?
ਹਾਂ, ਚਾਲੂ ਆ ਤਾਂ ਚਾਲੂ।
ਚੱਲਦਾ ਹੀ ਆ ਉਹ ਤਾਂ, 24 ਘੰਟੇ ਚੱਲਦਾ ਹੁੰਦਾ ਤਾਂ।
24 ਘੰਟੇ ਚੱਲਦਾ ਹੈ।
ਹਾਂ।
ਸ਼ੇਰਾ, ਤੁਹਾਨੂੰ ਸਰਕਾਰ ਨੇ ਘੱਲਿਆ?
ਹਾਂ।
ਨਹੀਂ, ਇਹ ਸੈਟਲਾਈਜ਼ਰ ਆ ਜਿਹੜਾ, ਇਹ ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਵੀ ਹਾਂ ਸੈਟਲਾਈਜ਼ਰ, ਗੱਲ ਸੁਣ, ਜੱਟਾਂ ਨੇ ਹੁਣ ਕੋਈ ਅੱਗ ਲਾਉਣੀ ਹੈ, ਕਣਕ ਬੀਜਣੀ ਹੈ।
ਹਾਂ। ਹਾਂ। ਹਾਂ।
ਹੁਣ ਤਾਂ ਤੁਹਾਨੂੰ ਸੈਟਲਾਈਜ਼ਰ ਪਤਾ ਲੱਗ ਗਿਆ ਵੀ ਸੈਟਲਾਈਜ਼ਰ ਚਲਾ ਦਈਏ ਅਸੀਂ, ਉਹਦਾ ਬਟਨ ਔਨ ਕਰ ਦਈਏ।
ਹਾਂ।
ਤੇ ਤੁਸੀਂ ਆਹਨੇ 24 ਘੰਟੇ ਉਹ ਤਾਂ ਸੈਟਲਾਈਜ਼ਰ ਤਾਂ ਹੀ ਰਹਿੰਦਾ ਹੈ।
ਹਾਂ।
ਤੇ ਉਹ ਸੈਟਲਾਈਜ਼ਰ ਨੇ ਆ ਸਾਡੇ ਭਰਾ ਹੜ੍ਹਾਂ 'ਚ ਰੁੜ੍ਹ ਗਏ, ਤੇ ਉਦੋਂ ਕਿਉਂ ਨਹੀਂ ਤੁਹਾਡੇ ਸੈਟਲਾਈਜ਼ਰ ਨੇ ਦੱਸਿਆ ਵੀ ਇੱਥੇ ਭਾਈ ਹੜ੍ਹ ਆਉਣ ਵਾਲੇ ਆ?
ਓਏ ਤਾਇਆ, ਇਹ ਐ ਨਹੀਂ ਹੁੰਦਾ ਹੁੰਦਾ।
ਹੋਰ?
ਇਹ ਸਾਰਾ ਸਿਸਟਮ ਦੇ ਹਿਸਾਬ ਨਾਲ ਹੁੰਦਾ ਹੁੰਦਾ।
ਤੁਹਾਡੇ ਸੈਟਲਾਈਜ਼ਰ ਨੇ ਐਂ ਕਿਉਂ ਨਹੀਂ ਦੱਸਿਆ ਵੀ ਉਹ ਉੱਥੇ ਜਿਹੜਾ ਡੈਮ ਦਾ ਬੰਨ੍ਹ ਸੀ ਉਹ ਟੁੱਟਣ ਵਾਲਾ ਹੈ?
ਓਏ, ਉਹ ਤਾਂ ਸਾਨੂੰ ਤਾਂ ਜਿਵੇਂ ਡਿਊਟੀ ਲਾਤੀ ਸਾਨੂੰ ਉਹਦੇ ਮੁਤਾਬਕ ਚੱਲਣਾ ਪੈਂਦਾ।
ਨਹੀਂ, ਡਿਊਟੀ ਮਾਸਟਰ ਜੀ, ਮੈਂ ਮੰਨਦਾ ਤੁਹਾਡੀ ਗੱਲ।
ਹਾਂ।
ਹੁਣ ਸਾਡੀ ਦਾੜ੍ਹੀ ਐਵੇਂ ਤਾਂ ਨਹੀਂ ਚਿੱਟੀ ਹੋਈ।
ਹਾਂ।
ਇਹ ਅਸੀਂ ਵੀ ਇਹਨਾਂ ਸਟੇਜਾਂ ਵਿੱਚ ਦੀ ਲੰਘੇ ਆਂ, ਤੁਹਾਡੇ ਜਿੱਡੇ ਅਸੀਂ ਵੀ ਹੁੰਦੇ ਸੀ।
ਹਾਂ।
ਆਹ ਤਾਂ ਹੁਣ ਕੱਲ੍ਹ ਦਾ ਛੋਹਰ ਹੈ। 30-35 ਸਾਲ ਦਾ ਹੂੰ ਮਸਾਂ। ਤੇ 30-35 ਸਾਲ ਦਾ ਤੂੰ ਹੈ। ਸਾਡੀ 65-65, 70 ਸਾਲ ਦੀ ਉਮਰ ਹੋ ਗਈ। ਸਾਡਾ ਸਟਰੇਜਰ ਕੀ, ਸਾਡੇ ਵਾਰੀ ਸਟਰੇਜਰ ਜਦੋਂ ਆਉਂਦਾ ਹੈ, ਉਦੋਂ ਜਦੋਂ Kisan ਨੂੰ ਫੜਨ ਆਖਣਗੇ ਸਾਡਾ ਸਟਰੇਜਰ ਸੱਦਿਆ ਵੇ। ਤੇ ਹੁਣ ਉੱਥੇ ਜਿਹੜੇ ਹੜ੍ਹਾਂ 'ਚ ਰੁੜ੍ਹ ਗਏ, ਉਹਨਾਂ ਦੀ ਖਾਤਰ ਸਟਰੇਜਰ ਕਿਉਂ ਨਹੀਂ ਤੁਹਾਡਾ ਵਰਤਿਆ? ਹੁਣ ਘੁੰਗਣੀਆਂ ਪੈ ਗਈਆਂ ਮੂੰਹ 'ਚ ਤੁਹਾਡੇ, ਦੱਸੋ।
ਓਏ, ਅਸੀਂ ਤਾਂ ਮੁਲਾਜ਼ਮ ਬੰਦੇ ਆਂ।
ਨਹੀਂ, ਮੁਲਾਜ਼ਮ।
ਸਾਨੂੰ ਤਾਂ ਚੱਲਣਾ ਪੈਂਦਾ।
ਮਾਸਟਰ, ਗੱਲ ਸੁਣ ਮੇਰੀ।
ਉਹਨਾਂ ਨੇ ਆਰਡਰ ਦੇਤਾ।
ਮੇਰੇ ਪਿੰਡ ਦੇ ਆ।
ਹਾਂ।
ਇਹ ਆਪਣੇ ਮਾੜਾ ਜਿਹਾ 4 ਕਿਲੋਮੀਟਰ ਸਾਈਡ ਤੋਂ ਆ।
ਹਾਂ।
ਹੈਂ? ਮੇਰੇ ਪਿੰਡਾਂ ਦੇ ਆ, ਆਪਾਂ ਕੋਈ ਐ ਆਡਾ ਨਹੀਂ ਲਾਉਂਦੇ। ਚੱਲ ਨਹੀਂ ਅੱਗ ਲਾਵਾਂਗੇ ਅਸੀਂ ਤਾਂ ਨਾ ਲਾਵਾਂਗੇ।
ਹਾਂ।
ਚੱਲ ਅਸੀਂ ਤਾਂ ਉਹ ਗੱਠਾਂ ਬਣਾ ਲਾਂਗੇ।
ਹਾਂ।
ਪਰ ਤੁਹਾਡੀ ਸਰਕਾਰ ਨੂੰ ਤੁਸੀਂ ਇਹ ਤਾਂ ਪੁੱਛ ਸਕਦੇ ਆ ਵੀ ਜਦੋਂ ਉੱਥੇ ਹੜ੍ਹ ਆਇਆ, ਪਾਣੀ ਆਇਆ, ਬੱਕਰੀਆਂ ਲੈ ਗਿਆ ਰੋੜ੍ਹ ਕੇ, ਕਿਸਾਨਾਂ ਦੀਆਂ, ਹੋਰ ਮੱਝਾਂ ਲੈ ਗਿਆ, ਕਿੰਨਾ ਜਾਨੀ ਮਾਲੀ ਨੁਕਸਾਨ ਹੋ ਗਿਆ।
ਹਾਂ। ਹਾਂ।
ਤੁਹਾਡੇ ਸਟਰੇਜਰ ਨੇ ਉਹ ਤਾਂ ਦੱਸਿਆ ਨਾ। ਅੱਜ ਜੇ ਮਾੜੀ ਜਿਹੀ ਤੀਲੀ ਲਾਤੀ ਜ਼ਿਮੀਂਦਾਰ ਨੇ, ਕੋਈ ਕਣਕ ਬੀਜਣੀ ਹੈ, ਉਦੋਂ ਤੁਹਾਡਾ ਸਟਰੇਜਰ ਕੰਮ ਕਰਦਾ ਆ। ਮੈਂ ਤਾਂ ਹੁਣ ਹੋਰ ਹੀ ਗੱਲ ਸੁੱਥੋਂ ਸੁਣੀ ਹੈ। ਮਾਸਟਰ ਜੀ, ਤੁਹਾਡਾ ਕੰਮ ਹੈ ਪੜ੍ਹਾਉਣ ਦਾ ਜਵਾਕਾਂ ਨੂੰ।
ਇਹ ਤਾਂ ਗੱਲ ਸਹੀ।
ਡਾਕਟਰਾਂ ਦਾ ਕੰਮ ਹੈ ਟੀਕੇ ਟੱਲੇ ਲਾ ਕੇ ਲੋਕਾਂ ਨੂੰ, ਗੱਲ ਸੁਣ, ਇਲਾਜ ਕਰਨ ਦਾ।
ਹਾਂ।
ਇਹ ਥੋੜ੍ਹਾ ਵੀ, ਗੱਲ ਸੁਣ ਮੇਰੀ, ਜੇ ਮਾੜਾ ਜਿਹਾ ਕਿਸੇ ਨੇ ਅੱਗ ਲਾਤੀ, ਸਾਡਾ ਧੂੰਆਂ ਤਾਂ 10% ਵੀ ਨਹੀਂ।
ਹਾਂ।
ਸਾਡਾ ਧੂੰਆਂ 10% ਵੀ ਨਹੀਂ।
ਅਸੀਂ ਤਾਂ ਫਿਰ ਬੱਝੇ ਵੇ ਆ, ਸਾਡੇ ਤਾਂ ਗਲ ਬੇੜ ਪਈ ਵੀ ਆ।
ਤੁਹਾਡਾ ਤਾਂ ਪ੍ਰਦੂਸ਼ਣ ਬੋਰਡ ਬਣਿਆ ਹੋਊਗਾ। ਤੇਰਾ ਸ਼ਰਾ ਤੇ ਤੇਰੇ ਪ੍ਰਦੂਸ਼ਣ ਬੋਰਡ ਦਾ ਤਾਂ ਜਿੱਥੇ ਕੋਈ ਫੈਕਟਰੀ ਲੱਗਦੀ ਹੈ, ਉਹ ਸ਼ਰਤਾਂ ਵੀ ਨਹੀਂ ਪੂਰੀਆਂ ਕਰਦਾ। ਸਾਡੇ ਤੇ ਆ ਗੱਲ ਸੁਣ ਚੜ੍ਹਦੇ ਆ, ਸਾਡਾ ਤਾਂ ਹਜੇ ਝੋਨਾ ਨਿਸਰਿਆ। ਮਹੀਨਾ ਪਹਿਲਾਂ ਸਾਨੂੰ ਵਾਰਨਿੰਗਾਂ ਦੇਣ ਲੱਗ ਜੇ ਆ, ਅੱਗ ਨਾ ਲਾਇਓ, ਅੱਗ ਨਾ ਲਾਇਓ। ਅੱਗ ਤਾਂ ਹੁਣ ਲੱਗੂਗੀ। ਆਹ ਤਾਂ ਮਾਸਟਰ ਤਾਂ ਤੁਹਾਡੇ ਨਾਲ ਫਿਰਦੇ ਅੱਗ ਬੁਝਾਉਣ ਨੂੰ। ਜਵਾਕ ਸਾਡੇ ਸ਼ਰਾਰਤੀ, ਉਹ ਅੱਗ ਲਾਉਣਗੇ। ਲੈ, ਤੁਸੀਂ ਤਾਂ ਕੰਮ ਸਿਲਸਿਲਾ ਚਲਾਇਆ, ਸਾਡੇ ਅੱਗੇ ਤੇ ਪਰਚੇ ਹੋਣਗੇ।
ਤਾਇਆ, ਫਿਰ ਸਾਨੂੰ ਤਾਂ ਦੇਖ ਸਰਕਾਰ ਭੇਜਦੀ ਆ ਵੀ ਸਰਕਾਰ ਦੇ ਹਿਸਾਬ ਨਾਲ।
ਮੈਂ ਤੈਨੂੰ ਗੱਲ ਦੱਸਾਂ ਸ਼ੇਰਾ, ਤੂੰ ਵੀ 80-90 ਹਜ਼ਾਰ ਰੁਪਈਆ ਲੈਂਦਾ ਹੋਵੇਗਾ, ਲੱਖ ਰੁਪਈਆ ਇਹ ਵੀ ਲੈਂਦਾ, ਠੀਕ ਹੈ ਨਾ? ਤੁਸੀਂ ਸਾਨੂੰ ਦੱਸ ਦਿਓ, ਇਹਦਾ ਕੋਈ ਹੱਲ ਹੈ? ਅੱਗ ਤੋਂ ਬਿਨਾਂ ਕੋਈ ਹੱਲ ਹੈ? ਜਾਂ ਸਾਨੂੰ ਕਹਿ ਦਿਓ ਵੀ ਭਾਈ ਅਸੀਂ ਤੁਹਾਨੂੰ 3500, 4000 ਰੁਪਈਆ ਦਿੰਨੇ ਆ ਕਿੱਲੇ ਦਾ, ਅਸੀਂ ਗੱਠਾਂ ਲੈ ਜਾਂਗੇ ਚੱਕ ਕੇ, ਅਸੀਂ ਲੈ ਜਮਾਂ ਨਹੀਂ ਅੱਗ ਲਾਉਂਦੇ। ਤੁਸੀਂ ਸਾਨੂੰ ਕੋਈ ਦਿੰਦੇ ਤਾਂ ਹੈ ਨਹੀਂ। ਆ ਕੇ ਜਦੋਂ, ਗੱਲ ਸੁਣ ਲਾ, ਸੀਜ਼ਨ ਆਉਂਦਾ, ਤੁਹਾਡਾ ਧੂੰਆਂ ਦਿੱਲੀ ਜਾਂਦਾ, ਤੁਹਾਡਾ ਧੂੰਆਂ, ਤੁਹਾਡਾ ਦਿੱਲੀ ਦੀ ਤਾਂ ਐਤਕੀਂ ਦਿੱਲੀ ਦਾ ਵੇਰਵਾ ਨਾ ਪਾਇਓ। ਦਿੱਲੀ ਦੇ ਤਾਂ ਚਾਰ ਬੰਦਿਆਂ ਨੂੰ ਧੂੰਆਂ ਚੜ੍ਹਦਾ, ਉਹ ਆ ਕੇ ਚੰਡੀਗੜ੍ਹ ਬੈਠੇ। ਹੋਰ ਚਾਹ ਚੂਹ ਪੀਓਗੇ ਸ਼ੇਰਾ?
ਨਾ, ਨਾ, ਬਸ, ਬਸ।
ਆਜੋ ਮਾਸਟਰ ਜੀ, ਆਜੋ।
ਚੱਲ ਕੋਈ ਨਹੀਂ, ਫਿਰ ਵੀ ਗੌਰ ਰੱਖੀਂ ਤਾਇਆ।
ਗੌਰ ਕਿਉਂ?
ਗੌਰ ਰੱਖੀਂ ਕੰਮ।
ਓ ਭਰਾਵੋ, ਗੱਲ ਸੁਣ ਲਾ ਜੀ, ਜੇ ਤਾਂ ਗੱਠਾਂ ਗੁੱਠਾਂ ਬਣ ਗਈਆਂ ਠੀਕ ਹੈ, ਨਹੀਂ ਅੱਗ ਲਾਵਾਂਗੇ। ਹਾਂ, ਅੱਗ ਲਾਵਾਂਗੇ ਸ਼ੇਰਾ, ਐਵੇਂ ਗੱਲ ਸੁਣ ਲਾ, ਕੋਈ ਕਹੀ ਜਾਵੇ।